ਥਾਣਾ ਗੁਰਾਇਆ ਅਧੀਨ ਪੈਂਦੀ ਪੁਲਿਸ ਚੌਂਕੀ ਦੋਸਾਂਝ ਕਲਾਂ ਇਲਾਕੇ 'ਚ ਰੋਜ਼ਾਨਾ ਚੋਰੀਆਂ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨਾਲ ਇਲਾਕਾ ਨਿਵਾਸੀ ਦਹਿਸ਼ਤ ਦੇ ਮਾਹੌਲ ਵਿੱਚ ਜਿਉਣ ਲਈ ਮਜਬੂਰ ਹਨ ਅਤੇ ਇਹਨਾਂ ਚੋਰਾਂ ਤੇ ਲੁਟੇਰਿਆਂ ਨੂੰ ਫੜਨ ਅਤੇ ਲੋਕਾਂ ਨੂੰ ਸੁਰੱਖਿਆ ਦੇਣ ਵਿੱਚ ਦੋਸਾਂਝ ਕਲਾਂ ਦੀ ਪੁਲਿਸ ਪੂਰੀ ਤਰ੍ਹਾਂ ਫੇਲ ਸਾਬਿਤ ਹੋ ਚੁੱਕੀ ਹੈ। ਇਹਨਾਂ ਘਟਨਾਵਾਂ ਵਿੱਚ ਵਾਧਾ ਉਦੋਂ ਹੋਇਆ ਜਦੋਂ ਦਰਬਾਰ ਬਾਬਾ ਬੁਲੰਦੀ ਸ਼ਾਹ ਜੀ ਕਾਦਰੀ ਪਿੰਡ ਇੰਦਨਾ ਕਲਾਸਕੇ ਵਿਖੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਦੀ ਜਾਣਕਾਰੀ ਦਿੰਦੇ ਹੋਏ ਕਰਮਵੀਰ ਸਿੰਘ ਨੇ ਦੱਸਿਆ ਕਿ ਉਹ ਦਰਬਾਰ ਤੇ ਮੱਥਾ ਟੇਕਣ ਆਇਆ ਤਾਂ ਦੇਖਿਆ ਲੰਗਰ ਹਾਲ ਦੇ ਗੇਟ ਅਤੇ ਸਟੋਰ ਦੇ ਕਮਰੇ ਦਾ ਜਿੰਦਾ, ਕਮਰੇ ਅੰਦਰ ਪਈ ਪੇਟੀ ਦਾ ਕੁੰਡਾ ਤੋੜ ਕੇ ਅਣਪਛਾਤੇ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਚੋਰ ਇੱਕ ਇਨਵਰਟਰ ਬੈਟਰਾ, ਸੌ ਚਾਦਰਾਂ, ਕੁਝ ਕੰਬਲ, ਇੱਕ ਦਰੀ, ਚਾਂਦੀ ਦੇ ਨਾਗਾਂ ਦੀ ਚੋਰੀ ਕਰਕੇ ਲੈ ਗਏ। ਇੱਥੇ ਦੱਸਣਯੋਗ ਹੈ ਕਿ ਪਿਛਲੇ ਸਾਲ ਉੱਨੀ ਅਕਤੂਬਰ ਦੋ ਹਜ਼ਾਰ ਤੇਈ ਨੂੰ ਅਜਿਹੀ ਚੋਰੀ ਕੀਤੀ ਸੀ। ਉਸ ਚੋਰੀ ਦੀ ਲਿਖਤੀ ਦਰਖਾਸਤ ਦਿੱਤੀ ਗਈ ਸੀ, ਪਰ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਨ੍ਹਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਇਸ ਚੋਰੀ ਸੰਬੰਧੀ ਲਿਖਤੀ ਦਰਖਾਸਤ ਦੋਸਾਂਝ ਕਲਾਂ ਪੁਲਿਸ ਚੌਂਕੀ ਨੂੰ ਦਿੱਤੀ। ਜਦੋਂ ਇਸ ਸਬੰਧ ਵਿੱਚ ਚੌਂਕੀ ਇੰਚਾਰਜ ਉਮੇਸ਼ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਕਿਹਾ ਕਿ ਮੌਕਾ ਦੇਖਣ ਉਪਰੰਤ ਚੋਰਾਂ ਨੂੰ ਫੜਨ ਲਈ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਡੇਰਾ ਬਾਬਾ ਬੁਲੰਦੀ ਸ਼ਾਹ ਜੀ ਕਾਦਰੀ, ਪਿੰਡ ਇੰਦਨਾ ਕਲਾਸਕੇ ਵਿਖੇ ਕਰੀਬ ਅਸੀਂ ਸਾਢੇ ਛੇ ਵਜੇ ਮੱਥਾ ਟੇਕਣ ਆਏ ਹੋਏ ਸੀ ਅਤੇ ਮੱਥਾ ਟੇਕਣ ਤੋਂ ਬਾਅਦ ਜਦੋਂ ਅਸੀਂ ਪਿੱਛੇ ਲੰਗਰ ਹਾਲ ਵਾਲੀ ਸਾਈਡ ਗਏ ਹਾਂ ਤਾਂ ਉੱਥੇ ਕੁਝ ਚੋਰਾਂ ਵੱਲੋਂ ਅ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਆ, ਜਿਹਦੇ ਵਿੱਚ ਉਹਨਾਂ ਨੇ ਅ, ਲੋਕ ਤੋੜੇ ਆ ਅ, ਦਰਵਾਜ਼ੇ ਦੇ ਅਤੇ ਪੇਟੀ ਦੇ ਵੀ ਲੋਕ ਤੋੜੇ ਆ ਅਤੇ ਉਹਦੇ ਵਿੱਚੋਂ ਸਾਰਾ ਸਮਾਨ ਸਾਡਾ।
ਕਿੰਨਾ ਕੁ ਨੁਕਸਾਨ ਹੋ ਗਿਆ? ਕੀ ਕੀ ਨੁਕਸਾਨ ਹੋਇਆ?
ਨੁਕਸਾਨ ਭਾਜੀ ਸੌ ਦੇ ਕਰੀਬ ਕੀਮਤੀ ਚਾਦਰਾਂ ਸੀਗੀਆਂ ਸਾਡੀਆਂ, ਉਹ ਲੈ ਗਏ ਚੱਕ ਕੇ ਉਹ, ਅਤੇ ਚਾਂਦੀ ਦੇ ਨਾਗਾ ਦਾ ਜੋੜਾ ਸੀਗਾ, ਉਹ ਵੀ ਲੈ ਗਏ ਭਾਜੀ, ਅਤੇ ਇੱਕ ਇਨਵਰਟਰ ਦਾ ਸੈੱਟ ਪੂਰਾ, ਉਹ ਵੀ ਉਹਨਾਂ ਨੇ ਵਾਰਦਾਤ ਦੇ ਵਿੱਚ ਮਤਲਬ ਅੰਜਾਮ ਦਿੱਤਾ ਆ ਚੋਰੀ।
ਚੋਰੀ ਨੂੰ ਅੰਜਾਮ ਦਿੱਤਾ ਹੈ।
ਹਾਂਜੀ।
ਮਤਲਬ ਕਿਸੇ ਤੇ ਸ਼ੱਕ?
ਸ਼ੱਕ ਹੁਣ ਭਾਜੀ ਕਿਸੇ ਤੇ ਨਹੀਂ ਹੈਗਾ ਆ, ਹੁਣ ਤਾਂ ਇਹ ਤਾਂ ਪੁਲਿਸ ਵਾਲੇ ਹੀ ਆ।
ਇਨਵੈਸਟੀਗੇਸ਼ਨ ਆਏ ਸੀ ਮੁ- ਮੁਲਾਜ਼ਮ?
ਹਾਂਜੀ ਭਾਜੀ, ਆਏ ਸੀਗੇ, ਉਹ ਦੇਖ ਕੇ ਗਏ ਆ ਸਾਰਾ, ਉਹਨਾਂ ਨੂੰ ਮੌਕੇ ਤੇ ਸਾਰਾ ਦਿਖਾਇਆ ਆ, ਲੋਕ ਟੁੱਟੇ ਉਹ ਦਿਖਾਏ ਆ ਤੇ ਪੇਟੀ ਵੀ ਜਿੱਦਾਂ ਸਾਰਾ ਸਮਾਨ ਹੈ ਨਹੀਂ ਸੀਗਾ, ਉਹ ਵੀ ਉਹਨਾਂ ਨੂੰ ਮੌਕੇ ਤੇ ਦਿਖਾਇਆ ਆ ਤੇ ਉਹਨਾਂ ਨੇ ਆਪਣਾ।
ਕੀ ਕਹਿੰਦੇ ਮੁਲਾਜ਼ਮ?
ਮੁਲਾਜ਼ਮ ਭਾਜੀ ਉਹਨਾਂ ਨੇ ਰਿਪੋਰਟ ਲਿਖ ਲਈ ਆ ਮੌਕੇ ਤੇ ਤੇ ਉਹ ਕਹਿੰਦੇ ਆ ਵੀ ਜਲਦ ਤੋਂ ਜਲਦ ਅਸੀਂ ਇਨਵੈਸਟੀਗੇਸ਼ਨ ਕਰਾਂਗੇ।
ਠੀਕ।
ਹਾਂਜੀ।
ਧੰਨਵਾਦ ਜੀ।
Thank you.
ਹਾਂਜੀ ਸਰ, ਇੰਦਰਾ ਕਲਾਸ ਕੇ ਇੱਕ ਬਾਬਾ ਬੁਲੰਦੀ ਸ਼ਾਹ ਦਰਬਾਰ ਦੇ ਚੋਰੀ ਦਾ ਮਾਮਲਾ ਸਾਹਮਣੇ ਆਇਆ, ਕੀ ਕਹਿਣਾ ਤੁਹਾਡਾ ਜੀ?
ਅਸੀਂ ਇਹਦੇ 'ਚ ਹੀ ਗਸ਼ਤ ਕਰਦੇ ਪਏ ਸੀ, ਨੇੜੇ ਸੀ ਇੱਥੇ ਕੋਟਲੀ ਕਾਕਿਆ ਪਿੰਡ, ਤੇ ਜਿੱਥੋਂ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਹੈ ਤੇ ਅਸੀਂ ਮੌਕੇ ਤੇ ਆ ਗਏ ਹਾਂ। ਇੱਥੇ ਮੌਕੇ ਤੇ ਆ ਕੇ ਵੇਖਿਆ ਵੀ ਇੱਥੇ ਜਿਹੜਾ ਵਾਕਈ ਜਿਹੜੀ ਚੋਰੀ ਹੋਣਾ ਪਾਈ ਗਈ ਹੈ ਤੇ ਜੰਦਾ ਲੋਹੇ ਦਾ ਜਿਹੜਾ ਜੰਦਾ ਟੁੱਟਾ ਪਾਇਆ ਗਿਆ ਉੱਥੇ, ਤੇ ਅਸੀਂ ਅੰਦਰ ਜ- ਵੜ ਕੇ ਦੇਖਿਆ ਤੇ ਇੱਕ ਵੱਡੀ ਪੇਟੀ ਸੀ, ਉਹ ਵੀ ਖੁੱਲ੍ਹੀ ਪਾਈ ਗਈ ਹੈ। ਉਹਦੇ ਵਿੱਚ ਕੰਬਲ ਸੀ, ਸੌ ਚਾਦਰਾਂ ਸੀਗੀਆਂ ਤੇ ਕੁਛ ਮਤਲਬ ਹੈਗੇ ਸੀ ਆਪਣੇ ਇਹ ਅਹ ਨਾਗ ਅਹ ਚਾਂਦੀ ਦੇ, ਉਹ ਨਹੀਂ ਸਨ ਉੱਥੇ।
ਠੀਕ ਹੈ ਜੀ।
ਤੇ ਹਾਂ, ਇੱਕ ਇਨਵਰਟਰ ਨਹੀਂ ਸੀ।
ਤੇ ਇੱਕ ਇਨਵਰਟਰ? ਅੱਛਾ ਜੀ।
ਤੇ ਜਿਹੜੇ ਚੋਰ ਹੁਣ ਫੜ ਕੇ ਕੋਸ਼ਿਸ਼ ਕਰਦੇ ਜਿੰਨੀ ਜਲਦੀ ਜਲਦੀ ਫੜ ਲਈਏ ਉਹਨਾਂ ਨੂੰ ਤੇ ਫੜ ਕੇ ਮੁਕੱਦਮਾ ਦਰਜ ਕਰ ਦਾਂਗੇ।
ਸਰ, ਇਹ ਇੱਕ ਇਹ ਇਸੇ ਤਰ੍ਹਾਂ ਪਿਛਲੇ ਸਾਲ ਵੀ, ਹਜੇ ਤਕਰੀਬਨ ਸਾਲ ਨਹੀਂ ਹੋਇਆ, ਇਸੇ ਤਰ੍ਹਾਂ ਚੋਰੀ ਹੋਈ ਸੀਗੀ ਪਿਛਲੇ ਸਾਲ ਵੀ, ਹਜੇ ਤੱਕ ਉਹ ਵੀ ਕੋਈ ਰਿਕਵਰ ਨਹੀਂ ਹੋਈ।
ਉਹ ਮੁਕੱਦਮਾ ਦਰਜ ਹੋਇਆ ਉਹਦਾ?
ਨਹੀਂ, ਮੁਕੱਦਮਾ ਦਰਜ ਇੱਥੋਂ ਰਿਪੋਰਟ ਲਾ ਕੇ ਲੈ ਗਏ ਸੀ, ਮਾਮਲਾ ਦਰਜ ਕਰ ਲਿਆ ਸੀ, ਕਹਿੰਦੇ ਜੀ ਠੀਕ ਆ, ਮੁੜ ਕੇ ਕੋਈ ਗੱਲਬਾਤ ਨਹੀਂ ਹੋਈ। ਉਹ ਵੀ ਥੋੜ੍ਹੀ ਜਿਹੀ ਛਾਣਬੀਣ ਕਰੀ ਉਹ ਵੀ।
ਚਲੋ, ਸ਼ਾਮੀਨ ਕਰਕੇ ਮੈਂ ਦੱਸੂੰਗਾ ਜੀ।
ਠੀਕ ਹੈ ਜੀ।
ਮੈਨੂੰ ਆਏ ਨੂੰ ਹਾਲੇ ਚਾਰ ਮਹੀਨੇ ਹੋਏ ਜੀ ਇੱਥੇ।
ਠੀਕ ਹੈ ਜੀ।
ਤੇ ਪੁਰਾਣਾ ਮੈਨੂੰ ਰਿਕਾਰਡ ਜਿਹੜਾ ਮੇਰੇ ਤੋਂ ਪਿਆ ਸੀ, ਉਹ ਚੋਰੀ ਦਾ ਮੁਕੱਦਮਾ ਹੈ ਨਹੀਂ ਕੋਈ।
ਠੀਕ ਹੈ ਜੀ।
ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਜਿੰਨੀ ਜਲਦੀ ਚੋਰ ਫੜ ਕੇ ਤੇ ਅੱਜ ਇਹਨਾਂ ਨੂੰ ਹਵਾਲਾਤ ਦੇ ਵਿੱਚ ਅੰਦਰ ਭੇਜੀਏ।
ਠੀਕ ਹੈ ਸਰ, ਧੰਨਵਾਦ ਜੀ।